ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਮੈਂ ਸੁਖਦੇਵ ਸਿੰਘ ਤੇ ਮੇਰੇ ਨਾਲ ਹੈ ਸੀਨੀਅਰ ਜਰਨਲਿਸਟ ਗੁਰਪ੍ਰੀਤ। Mark Carney Canada ਦਾ ਪ੍ਰਧਾਨ ਮੰਤਰੀ ਬਣ ਗਿਆ ਹੈ। ਕੀ ਭਾਰਤ ਅਤੇ ਕੈਨੇਡਾ ਦੇ ਰਿਸ਼ਤੇ ਫਿਰ ਤੋਂ ਪਹਿਲਾਂ ਵਰਗੇ ਹੋ ਜਾਣਗੇ? ਕਿਉਂਕਿ Trudeau ਦੇ ਸਮੇਂ ਇਹਨਾਂ ਰਿਸ਼ਤਿਆਂ ਵਿੱਚ ਖਟਾਸ ਵੇਖਣ ਨੂੰ ਮਿਲੀ ਸੀ। ਗੁਰਪ੍ਰੀਤ ਜੀ, ਤੁਹਾਡਾ ਇਸ ਸਾਰੇ ਮਸਲੇ ਤੇ ਕੀ ਕਹਿਣਾ ਹੈ?
ਦੇਖੋ, ਜਿਹੜੇ ਕੈਨੇਡਾ ਤੇ ਭਾਰਤ ਦੇ ਰਿਸ਼ਤੇ ਨੇ, ਉਹ ਵੈਸੇ ਤਾਂ ਲੰਮੇ ਸਮੇਂ ਤੋਂ ਜਿਹੜੇ ਨੇ ਉਹ ਬਹੁਤ ਖਟਾਸ ਭਰੇ ਰਹੇ ਨੇ। ਐਂ ਜਿਵੇਂ ਸੌਂਕਣਾਂ ਲੜਦੀਆਂ ਨੇ ਭਾਰਤ ਤੇ ਕੈਨੇਡਾ, ਉਵੇਂ ਲੜਦੇ ਰਹੇ ਨੇ।
ਜੀ।
ਤੇ ਰਿਸ਼ਤੇ ਹੋ ਜਾਣਗੇ ਜਾਂ ਮਤਲਬ ਵਿੱਚ ਵਿਚਾਲੇ ਕੰਮ ਰਹੂਗਾ, ਉਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ, ਕਿਉਂਕਿ ਨਵਾਂ ਬੰਦਾ ਆਉਂਦਾ, ਨਵੇਂ ਬੰਦੇ ਦਾ ਵੇਖਣ ਦਾ, ਸਮਝਣ ਦਾ, ਸੋਚਣ ਦਾ ਨਜ਼ਰੀਆ ਕਿਵੇਂ ਦਾ ਹੁੰਦਾ, ਉਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ।
ਜੀ। ਜੀ।
ਹਾਂ, Mark Carney ਬਹੁਤ ਪੜ੍ਹਿਆ ਲਿਖਿਆ ਅਰਥ ਸ਼ਾਸਤਰੀ ਵਿਅਕਤੀ ਹੈ ਅਤੇ ਉਹਨੇ ਅਮਰੀਕਾ ਤੋਂ ਅਤੇ ਲੰਡਨ ਤੋਂ ਪੜ੍ਹਾਈ ਕੀਤੀ ਹੋਈ ਹੈ। ਅਤੇ ਇਸ ਤੋਂ ਇਲਾਵਾ ਜੇਕਰ ਉਹਨਾਂ ਦਾ ਵੈਸੇ ਵੇਖੀਏ ਤਾਂ ਉਹ ਜਿਹੜੇ ਕੈਨੇਡਾ ਦਾ ਜਿਹੜਾ, ਜਿਵੇਂ ਸਾਡੇ ਇੰਡੀਆ ਦੇ ਵਿੱਚ ਰਿਜ਼ਰਵ ਬੈਂਕ ਆ, ਇੱਦਾਂ ਕੈਨੇਡਾ ਦਾ ਜਿਹੜਾ ਬੈਂਕ ਆ, ਉਹਦਾ ਉਹ ਗਵਰਨਰ ਵੀ ਰਿਹਾ।
ਜੀ। ਅੱਛਾ ਜੀ।
ਮਤਲਬ ਉਹਦੇ ਸਿਗਨੇਚਰਾਂ ਦੇ ਨਾਲ ਨੋਟ ਵੀ ਚੱਲਦੇ ਰਹੇ ਆ।
ਓਕੇ।
ਅਤੇ ਭਾਰਤ ਅਤੇ ਕੈਨੇਡਾ ਦੇ ਰਿਸ਼ਤੇ ਜਿਹੜੇ ਨੇ ਸੁਖਾਲੇ ਹੋਣੇ ਤਾਂ ਚਾਹੀਦੇ ਨੇ, ਕਿਉਂਕਿ Trudeau ਦੇ ਸਮੇਂ ਬਹੁਤ ਜ਼ਿਆਦਾ ਜਿਹੜਾ ਖਟਾਸ ਇਸੇ ਕਰਕੇ ਵੇਖਣ ਨੂੰ ਮਿਲੀ ਸੀ, ਕਿਉਂਕਿ Trudeau 'ਤੇ ਇਹ ਦੋਸ਼ ਲੱਗੇ ਸੀਗੇ ਕਿ ਉਹ ਇੱਕ ਧੜੇ ਨੂੰ, ਇੱਕ ਤਬਕੇ ਨੂੰ ਖੁਸ਼ ਕਰਨ ਦੇ ਵਾਸਤੇ ਪੂਰੇ ਕੈਨੇਡਾ ਨੂੰ ਮੂਹਰੇ ਲਾਇਆ ਹੋਇਆ, ਜਿਸ ਦੇ ਕਾਰਨ ਜਿਹੜੀ ਗੱਲ ਭਾਰਤ ਬਰਦਾਸ਼ਤ ਨਹੀਂ ਸੀ ਉਹ ਚੀਜ਼ ਕਰਦਾ, ਕਿਉਂਕਿ ਭਾਰਤ ਨੂੰ ਇਹ ਲੱਗਦਾ ਸੀਗਾ ਕਿ ਵੱਖਵਾਦੀਆਂ ਅਤੇ ਹੋਰ ਜਿਹੜੇ ਨੇ ਭਾਰਤ ਵਿਰੋਧੀ ਜਿਹੜੇ ਲੋਕ ਨੇ, Trudeau ਉਹਨਾਂ ਲੋਕਾਂ ਦਾ ਜਿਹੜਾ ਸਾਥ ਦਿੰਦਾ, ਜਿਸ ਦੇ ਕਾਰਨ ਭਾਰਤ ਦੇ ਅੰਦਰ ਜਦੋਂ Trudeau ਆਇਆ ਸੀਗਾ ਤੇ ਉਹਨੂੰ ਉਸ ਵੇਲੇ ਵੀ ਵਿਰੋਧ ਦਾ ਸਾਹਮਣਾ ਜਿਹੜਾ ਕਰਨਾ ਪਿਆ ਸੀਗਾ। ਅਤੇ ਸਾਡੇ ਦੇਸ਼ ਦੇ ਵੀ ਜਿਹੜੇ ਸੀਨੀਅਰ ਨੇਤਾ ਨੇ, ਜਿਹੜੇ ਕੇਂਦਰ ਦੇ ਵਿੱਚ ਬੈਠੇ ਵਜ਼ੀਰ ਨੇ, ਜਦੋਂ ਵੀ ਉਹ ਕੈਨੇਡਾ ਦੇ ਵਿੱਚ ਜਾਂਦੇ ਨੇ ਤਾਂ ਉਹਨਾਂ ਨੂੰ ਵਿਰੋਧ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਅਤੇ ਇਸ ਸਾਰੇ ਮਸਲੇ 'ਤੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿਹੜੀ ਸਿਚੁਏਸ਼ਨ ਇਹ ਵੇਖਣ ਨੂੰ ਮਿਲੀ ਆ ਵੀ ਹਮੇਸ਼ਾ ਹੀ ਭਾਰਤ ਇਹ ਕਹਿੰਦਾ ਰਿਹਾ ਕਿ ਜੇਕਰ ਮਤਲਬ ਮਾਹੌਲ ਸੁਖਾਲਾ ਬਣਾਉਣਾ ਹੈ, ਸਾਰਾ ਕੁਛ ਸਿਸਟਮ ਸੈੱਟ ਕਰਨਾ ਹੈ, ਤਾਂ ਕੈਨੇਡਾ ਨੂੰ ਜਿਹੜੇ ਨੇ ਉਹ ਆਪਣੀ ਜਿਹੜੀ ਆ ਉਹ ਜਿਹੜੀ ਲੋਕ ਵਿਰੋਧੀ ਨੀਤੀ ਆ, ਇੱਕ ਤਰਫਾ ਨੀਤੀ ਆ, ਉਹਨੂੰ ਛੱਡਣਾ ਪਏਗਾ। ਜਿੰਨੀ ਦੇਰ ਤੱਕ ਉਹ ਜਿਹੜੀ ਨੀਤੀ ਨੂੰ ਨਹੀਂ ਛੱਡਦੇ, ਉਨੀ ਦੇਰ ਤੱਕ ਸਿਸਟਮ 'ਚ ਸੁਧਾਰ ਨਹੀਂ ਹੋ ਸਕਦਾ। ਸਿਸਟਮ 'ਚ ਸੁਧਾਰ ਉਦੋਂ ਹੋ ਸਕਦਾ ਜਦੋਂ ਦੋਵਾਂ ਮੁਲਕਾਂ ਦੇ ਜਿਹੜੇ ਲੋਕ ਨੇ ਉਹ ਜਿਹੜੇ ਸਹਿਮਤੀ ਤਰੀਕੇ ਦੇ ਨਾਲ ਦੋਵਾਂ ਮੁਲਕਾਂ ਦਾ ਭਲਾ ਚਾਹੁਣਗੇ। ਕਿਉਂਕਿ ਵੇਖਿਆ ਜਾਵੇ ਤਾਂ ਇਹ ਕੁਛ ਆ ਵੀ ਪੰਜਾਬ ਨੇ, ਭਾਰਤ ਦੇ ਬਹੁਤ ਸਾਰੇ ਸੂਬਿਆਂ ਨੇ ਜਿਹੜੇ ਨੇ ਬਹੁਤ ਸਾਰੇ ਇੱਥੋਂ ਦੇ ਲੱਖਾਂ ਸਟੂਡੈਂਟਸ ਨੇ ਜਿਨ੍ਹਾਂ ਨੇ ਇੱਥੋਂ ਮਤਲਬ ਪੜ੍ਹਾਈ ਦੇ ਬੇਸ 'ਤੇ, ਜਿਹੜੇ ਵਰਕ ਦੇ ਬੇਸ 'ਤੇ ਜਿਹੜੇ ਕੈਨੇਡਾ ਗਏ, ਅਤੇ ਉਹਨਾਂ ਨੇ ਉੱਥੇ ਕੈਨੇਡਾ ਦੇ ਬੈਂਕ ਦੇ ਵਿੱਚ, ਕੈਨੇਡਾ ਦੇ ਬੈਂਕ ਬਾਜ਼ਾਰ ਅਤੇ ਹੋਰ ਐਜੂਕੇਸ਼ਨ ਸਿਸਟਮ ਦੇ ਵਿੱਚ ਬਹੁਤ ਵੱਡੇ ਪੱਧਰ 'ਤੇ ਪੈਸਾ ਜਿਹੜਾ ਦਿੱਤਾ।
ਜੀ। ਹਾਂਜੀ। ਜੀ। ਜੀ।
ਚਾਹੀਦਾ ਤਾਂ ਸਗੋਂ ਇਹ ਆ ਕਿ ਜਿਹੜੀ Trudeau ਗੌਰਮੈਂਟ ਸੀ ਜਿਹੜੀ ਪਹਿਲਾਂ, ਉਹਨਾਂ ਨੂੰ ਇਹ ਚਾਹੀਦਾ ਸੀਗਾ ਕਿ ਉਹ ਸਿਸਟਮ 'ਚ ਸੁਧਾਰ ਕਰਨ ਦੇ ਵਾਸਤੇ ਸਾਰਾ ਆਪਣੀਆਂ ਨੀਤੀਆਂ ਨੂੰ ਵਧੀਆ ਤਰੀਕੇ ਨਾਲ ਪਲੇ ਕਰਦੇ, ਤਾਂ ਜੋ ਹੋਰ ਵੀ ਵਿਦੇਸ਼ਾਂ ਤੋਂ ਜਿਹੜੇ ਸਟੂਡੈਂਟਸ ਨੇ ਉਹ ਸਾਡੇ ਇੱਥੇ ਆ ਕੇ ਪੜ੍ਹ ਸਕਦੇ।
ਜੀ ਜੀ
ਪਰ ਹੋਇਆ ਸਭ ਕੁਛ ਇਸ ਤੋਂ ਉਲਟ, ਕਿਉਂਕਿ ਉਹਨਾਂ ਨੇ ਇੱਕ ਲੈ ਹੀ ਫੜ ਲਈ ਉਵੇਂ ਦੀ ਕਿ ਉਹਦੇ ਨਾਲ ਜਿਹੜਾ ਆਮ ਵਰਗ ਸੀਗਾ, ਆਮ ਤਬਕਾ ਸੀਗਾ ਜਿਹੜਾ, ਮਤਲਬ ਕੁਝ ਕੁ ਬੰਦਿਆਂ ਨੂੰ ਖੁਸ਼ ਕਰਨ ਦੇ ਵਾਸਤੇ ਉਹਨੇ ਭਾਰਤ ਵਰਗੇ ਦੇਸ਼ ਦੇ ਨਾਲ ਪੰਗਾ ਲੈ ਲਿਆ, ਜਦੋਂ ਕਿ ਉਹ ਚੀਜ਼ ਸੈੱਟ ਨਹੀਂ ਬੈਠਦੀ।
ਜੀ ਜੀ
ਹੁਣ ਸਵਾਲ ਉੱਠਦਾ ਕਿ ਕੀ Mark Carney ਮਤਲਬ ਭਾਰਤ ਲਈ ਅੱਛੇ PM ਹੋਣਗੇ?
ਹੋਣਗੇ।
ਮਤਲਬ ਕਿ ਉਹਨਾਂ ਦੇ ਨਾਲ ਰਿਸ਼ਤੇ ਅੱਛੇ ਹੋ ਜਾਣਗੇ? ਸੋ ਵੇਖਿਆ ਜਾਵੇ ਤਾਂ ਬਹੁਤ ਪੜ੍ਹਿਆ ਲਿਖਿਆ ਅਤੇ ਸੂਝਵਾਨ ਵਿਅਕਤੀ ਹੈ Mark Carney. ਜਿੱਥੇ ਤੱਕ ਮੈਂ ਉਹਨਾਂ ਦੀ ਪ੍ਰੋਫਾਈਲ ਪੜ੍ਹੀ ਆ, ਮਤਲਬ ਇਸ ਵੇਲੇ ਕੈਨੇਡਾ ਨੂੰ ਜੇਕਰ ਕੈਨੇਡਾ ਵਰਗੇ ਮੁਲਕ ਨੂੰ ਜੇਕਰ ਕਿਸੇ PM ਦੀ ਲੋੜ ਸੀ ਤਾਂ Mark Carney ਵਰਗੇ PM ਦੀ ਲੋੜ ਸੀਗੀ, ਕਿਉਂਕਿ ਜਿਸ ਤਰੀਕੇ ਦੇ ਨਾਲ ਕੈਨੇਡਾ 'ਤੇ ਕਈ ਸਾਰੇ ਦੇਸ਼ਾਂ ਨੇ ਆਪਣੇ ਜਿਹੜੇ ਸਟੂਡੈਂਟਸ ਨੇ ਉਹਨਾਂ ਨੂੰ ਹਟਾਉਣਾ ਸ਼ੁਰੂ ਕਰਤਾ ਅਤੇ ਬਹੁਤ ਸਾਰੇ ਵੱਡੇ ਪੱਧਰ 'ਤੇ ਇੰਡੀਆ ਦੇ ਵਿੱਚੋਂ ਵੀ ਜਿਵੇਂ ਉਹਨਾਂ 'ਤੇ ਪਾਬੰਦੀਆਂ ਲੱਗ ਗਈਆਂ, ਇਮੀਗ੍ਰੇਸ਼ਨ ਰੂਲ ਜਿਹੜੇ ਸਖਤ ਹੋ ਗਏ, ਕੈਨੇਡਾ ਵਿੱਚ ਲੋਕ ਜਾਣਾ ਬੰਦ ਹੋ ਗਏ ਸੀਗੇ। ਇਸ ਵੇਲੇ ਸਿਚੁਏਸ਼ਨ ਇਹ ਆ ਕਿ ਲੋਕ ਕੈਨੇਡਾ ਤੋਂ ਵੱਧ ਜੇਕਰ ਕਿਸੇ ਨੂੰ ਅੱਛਾ ਦੇਸ਼ ਮੰਨਦੇ ਆ ਤਾਂ ਉਹ ਅਮਰੀਕਾ ਨੂੰ, ਆਸਟ੍ਰੇਲੀਆ ਨੂੰ, ਇੰਗਲੈਂਡ ਨੂੰ ਜਾਂ ਨਿਊਜ਼ੀਲੈਂਡ ਨੂੰ, ਇਹੋ ਜਿਹੇ ਮੁਲਕਾਂ 'ਚ ਜਾ ਕੇ ਸਟੂਡੈਂਟਸ ਜ਼ਿਆਦਾ ਜਿਹੜੇ ਸਟੱਡੀ ਕਰਨਾ ਚਾਹੁੰਦੇ ਆ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਜਿੱਥੇ ਉਹਨਾਂ ਦਾ ਭਵਿੱਖ ਹੀ ਜਿਹੜਾ ਉਹ ਸੇਫ ਨਹੀਂ ਗਾ ਅਤੇ ਉੱਥੇ ਉਹ ਜਾ ਕੇ ਕਰਨਗੇ ਕੀ?
ਜੀ ਜੀ
ਹੁਣ Mark Carney ਜਿਹੜੇ ਹੁਣ PM ਬਣੇ ਨੇ, ਜੇਕਰ ਉਹ ਮਤਲਬ ਆਪਣੀ ਜਿਹੜੀ ਸੂਝ-ਬੂਝ ਦੇ ਨਾਲ ਭਾਰਤ ਨਾਲ ਪਹਿਲਾਂ ਵਰਗੇ ਰਿਸ਼ਤੇ ਕਰਦੇ ਨੇ ਅਤੇ ਉਹਦੇ ਨਾਲ ਇਫੈਕਟ ਇਹ ਪਊਗਾ, ਇੱਕ ਤਾਂ ਭਾਰਤ ਤੋਂ ਜਿਹੜੇ ਰੁਜ਼ਗਾਰ ਦੇ ਲਈ ਲੋਕ ਜਿਹੜੇ ਵਿਦੇਸ਼ਾਂ ਵੱਲ ਨੂੰ, ਕੈਨੇਡਾ ਵੱਲ ਨੂੰ ਕੂਚ ਕਰਦੇ ਆ, ਉਹਨਾਂ ਦੇ ਲਈ ਰਸਤਾ ਸੁਖਾਲਾ ਹੋ ਜਾਊਗਾ।
ਜੀ
ਉਹਦੇ ਨਾਲ ਇੰਡੀਆ ਨੂੰ ਵੀ ਬੈਨੀਫਿਟ ਹੋਊਗਾ, ਉੱਧਰ ਦੇ ਲੋਕਾਂ ਨੂੰ ਵੀ ਬੈਨੀਫਿਟ ਹੋਊਗਾ।
ਜੀ
ਜਿਹੜੇ ਲੋਕਾਂ ਨੇ ਇੱਧਰ ਆ ਕੇ ਕੰਮ ਕਰਨਾ ਜਾਂ ਇੱਧਰ ਆ ਕੇ ਜਿਹੜੇ ਸਟੂਡੈਂਟਸ, ਬਹੁਤ ਸਾਰੇ ਸਾਡੇ ਮੁਲਕ ਦੇ ਅੰਦਰ ਵੀ ਬਹੁਤ ਸਾਰੇ ਜਿਹੜੇ ਮੁਲਕਾਂ ਤੋਂ ਆ ਕੇ ਜਿਹੜੇ ਲੋਕ ਇੱਧਰ ਸਟੱਡੀ ਕਰਦੇ ਆ, ਵਪਾਰ ਦੇ ਰਿਸ਼ਤੇ ਵਧਣਗੇ, ਵਪਾਰ ਦੇ ਰਿਸ਼ਤੇ ਅੱਛੇ ਹੋਣਗੇ।
ਜੀ
ਵੇਖੋ, ਜੇਕਰ ਮੁਲਕਾਂ ਦੀਆਂ ਸਰਕਾਰਾਂ ਸਹੀ ਹੋਣ ਤਾਂ ਉੱਥੋਂ ਦੇ ਲੋਕ ਵੀ ਸੁਖਾਲੇ ਹੋ ਜਾਂਦੇ ਨੇ। ਸਾਡੇ ਮੁਲਕ ਦੀ ਸਰਕਾਰ 'ਤੇ ਬੇਸ਼ੱਕ ਕਈ ਤਰੀਕੇ ਦੇ ਨਾਲ ਸਵਾਲ ਉੱਠਦੇ ਰਹਿੰਦੇ ਨੇ, ਲੇਕਿਨ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਜਿਹੜੀ ਸਰਕਾਰ ਆ, ਉਹ ਇਸ ਵੇਲੇ ਜਿਸ ਤਰੀਕੇ ਦੇ ਨਾਲ, ਜਿਸ ਲੈਅ ਦੇ ਨਾਲ, ਜਿਸ ਲਹਿਜੇ ਦੇ ਨਾਲ ਚੱਲ ਰਹੀ ਹੈ, ਭਾਵੇਂ ਉਹਨਾਂ ਦਾ ਏਜੰਡਾ ਕੁਛ ਵੀ ਹੋ ਸਕਦਾ, ਲੇਕਿਨ ਉਹ ਪਹਿਲ ਜਿਹੜੀ ਉਹ ਭਾਰਤ ਨੂੰ ਦੇ ਰਿਹਾ, ਭਾਰਤ ਨੂੰ ਮਤਲਬ ਭਾਰਤ ਦੇ ਲੋਕਾਂ ਨੂੰ ਪਹਿਲ ਦੇ ਰਿਹਾ।
ਜੀ ਜੀ ਬਿਲਕੁਲ।
ਉਹਦੇ 'ਚ ਭਾਵੇਂ ਸਾਡੇ ਵਰਗੇ ਲੋਕ ਵੀ ਕ੍ਰਿਟੀਸਾਈਜ਼ ਕਰ ਦਿੰਦੇ ਆ, ਆਲੋਚਨਾ ਕਰਦੇ ਸਰਕਾਰ ਦੀ ਵੀ ਸਰਕਾਰ ਚਾਰ ਘਰਾਣੇ ਜਿਹੜੇ ਕਾਰਪੋਰੇਟ ਨੇ ਉਹਨਾਂ ਦੇ ਹੱਥ ਵੱਸ, ਉਹਨਾਂ ਦੇ ਹੱਥ ਚੜ੍ਹੀ ਹੋਈ ਹੈ।
ਜੀ ਜੀ
ਲੇਕਿਨ ਜਦੋਂ ਸਰਕਾਰ ਜਿਹੜੀ ਪ੍ਰਧਾਨ ਮੰਤਰੀ ਮੋਦੀ ਜਾਂਦੇ ਆ ਤਾਂ ਉਹ ਕਿਤੇ ਵੀ ਜਾਂਦੇ ਆ ਤਾਂ ਉਹ ਇਹੀ ਸੰਬੋਧਨ ਕਰਦੇ ਆ ਕਿ ਮੈਂ 140 ਕਰੋੜ ਲੋਕਾਂ ਦਾ ਨੇਤਾ ਹਾਂ ਅਤੇ ਤੁਸੀਂ ਜੇਕਰ ਸਾਡੇ ਨਾਲ ਇਹੋ ਜਿਹੀ ਨੀਤੀ ਅਪਣਾਓਗੇ ਤਾਂ ਅਸੀਂ ਆਹ ਕੁਛ ਕਰਾਂਗੇ।
ਹਾਂਜੀ।
Mark Carney ਦੇ ਬਣਨ ਦੇ ਨਾਲ Mark Carney ਦਾ ਇੱਕ ਬੈਨੀਫਿਟ ਇਹ ਆ ਕਿ ਸਾਡੇ ਮੁਲਕ ਦੀ US ਦੇ ਨਾਲ ਬਣਦੀ ਆ। US ਦੇ ਵਿੱਚ ਇਸ ਵੇਲੇ ਪ੍ਰੈਜ਼ੀਡੈਂਟ ਟਰੰਪ ਆ।
ਜੀ।
ਤੇ ਟਰੰਪ ਦੀ ਤੇ ਹੁਣ ਤੱਕ ਜਿਹੜੀਆਂ ਰਿਪੋਰਟਾਂ ਇਹ ਵੇਖਣ ਨੂੰ ਮਿਲੀਆਂ ਨੇ ਕਿ ਟਰੰਪ ਤੇ ਜਿਹੜਾ Mark Carney, ਇਹਨਾਂ ਦੀ ਆਪਸ 'ਚ ਜਿਹੜੇ ਰਿਸ਼ਤੇ ਨੇ ਸਹੀ ਨਹੀਂ ਗੇ।
ਜੀ।
Trudeau ਦੇ ਨਾਲ ਵੀ ਪਹਿਲਾਂ ਦੇ ਰਿਸ਼ਤੇ ਖਟਾਸ ਵਾਲੇ ਸੀਗੇ ਟਰੰਪ ਦੇ, ਤੇ ਜਿਹਦੇ ਕਰਕੇ ਉਹਨਾਂ ਨੇ ਟੈਰਿਫ ਵੀ ਕੁਛ ਵਾਧੇ ਘਾਟੇ ਜਿਹੇ ਕੀਤੇ।
ਹਾਂਜੀ ਹਾਂਜੀ
ਤੇ ਜੇਕਰ ਹੁਣ ਸਾਰੀ ਸਿਚੁਏਸ਼ਨ ਨੂੰ ਵੇਖੀਏ ਤਾਂ Mark Carney ਅਹੁਦਾ ਸੰਭਾਲ ਲਿਆ ਸਾਰ ਪਹਿਲਾਂ ਤੋਂ ਭਾਰਤ ਵਰਗੇ ਮੁਲਕ ਜਿਹੜੇ ਨੇ, ਜਿੱਥੋਂ ਵੱਡੇ ਪੱਧਰ 'ਤੇ ਜਿਹੜੇ ਇਮੀਗ੍ਰੇਟਸ ਨੇ ਜਾਂਦੇ ਨੇ, ਜਿਹੜੇ ਲੋਕ ਜਿਹੜੇ ਵਰਕ ਲਈ ਜਾਂਦੇ ਨੇ ਜਾਂ ਸਟੱਡੀ ਲਈ ਜਾਂਦੇ ਨੇ, ਉਹ ਉਹਨਾਂ ਮੁਲਕਾਂ ਨੂੰ ਪਹਿਲਾਂ ਪਹਿਲ ਦੇਣਗੇ ਜਿੱਥੋਂ ਉਹਨਾਂ ਨੂੰ ਜ਼ਿਆਦਾ ਪੈਸਾ ਆਊਗਾ, ਕਿਉਂਕਿ ਉਹ ਜਿਹੇ ਵੱਡੇ ਵੱਡੇ ਮੁਲਕ ਨੂੰ ਤਾਂ ਉਹ ਕੁਝ ਕਰਨਗੇ ਨਹੀਂ ਜਿੱਥੋਂ ਜਿੱਥੋਂ ਉਹਨਾਂ ਦੀ ਲੁੱਟ ਹੁੰਦੀ ਹੋਵੇ।
ਹਾਂਜੀ ਬਿਲਕੁਲ। ਹਾਂਜੀ ਹਾਂਜੀ। ਜੀ ਜੀ।
ਠੀਕ ਨਹੀਂ? ਬੇਸ਼ੱਕ ਕੈਨੇਡਾ ਤੇ ਅਮਰੀਕਾ ਦੀ ਸਰਹੱਦ ਨਾਲੋਂ ਨਾਲ ਲੱਗਦੀ, ਉੱਥੋਂ ਦੇ ਲੋਕ ਨੇ ਜਿਹੜੇ ਅਮਰੀਕਾ ਵਿੱਚ ਜਾਂਦੇ ਨੇ, ਅਮਰੀਕਾ ਦੇ ਲੋਕ ਜਿਹੜੇ ਕੈਨੇਡਾ 'ਚ ਕੰਮ ਕਰਨ ਆਉਂਦੇ ਨੇ, ਬਹੁਤ ਸਾਰੇ ਇੱਦਾਂ ਦੇ ਲੋਕ ਨੇ। ਪਰ ਭਾਰਤ ਤੇ ਹੋਰ ਜਿਹੜੇ ਨੇ ਰਲਦੇ ਮਿਲਦੇ ਭਾਰਤ ਵਰਗੇ ਜਿਹੜੇ ਮੁਲਕ ਨੇ, ਜੇਕਰ ਉਹ ਅੱਛੇ ਤਰੀਕੇ ਦੇ ਨਾਲ, ਮਤਲਬ ਕੈਨੇਡਾ ਵੀ ਇਹਨਾਂ ਦੇ ਨਾਲ ਅੱਛੇ ਤਰੀਕੇ ਨਾਲ ਰਿਸ਼ਤੇ ਬਣਾ ਕੇ ਰੱਖੇਗਾ ਤੇ ਇਹਦਾ ਬੈਨੀਫਿਟ ਬਹੁਤ ਜ਼ਿਆਦਾ ਅੱਗੇ ਵੇਖਣ ਨੂੰ ਮਿਲ ਸਕਦਾ। Mark Carney ਜਿਹੜੇ ਨੇ ਬਹੁਤ ਸੂਝਵਾਨ, ਪੜ੍ਹੇ ਲਿਖੇ ਤੇ ਅੱਛੇ ਇਨਸਾਨ ਨੇ।
ਜੀ ਜੀ
ਤੇ ਮੈਨੂੰ ਲੱਗਦਾ, ਮਤਲਬ ਮੇਰਾ ਮਾਈ ਓਪੀਨੀਅਨ ਇਹ ਆ, ਮੈਂ ਜ਼ਿਆਦਾ ਦੂਜੇ ਲੋਕਾਂ ਦਾ ਨਹੀਂ ਕਹਿੰਦਾ, ਮਾਈ ਓਪੀਨੀਅਨ ਇਹ ਆ ਕਿ ਉਹ ਵਿਗਿਆਨਿਕ ਤਰੀਕੇ ਦੇ ਨਾਲ ਤੇ ਹੋਰ ਵਪਾਰਕ ਤਰੀਕੇ ਦੇ ਨਾਲ ਸਾਰੀ ਸਿਚੁਏਸ਼ਨ ਨੂੰ, ਸਾਰੀ ਸਥਿਤੀ ਨੂੰ ਸਮਝਦੇ ਨੇ ਤੇ ਉਹ ਚਾਹੁੰਦੇ ਨੇ ਕਿ ਵੱਧ ਤੋਂ ਵੱਧ ਲੋਕਾਂ ਨੂੰ ਰੁਜ਼ਗਾਰ ਮਿਲੇ ਤੇ ਵੱਧ ਤੋਂ ਵੱਧ ਜਿਹੜੇ ਨੇ ਭਾਰਤ ਵਰਗੇ ਮੁਲਕ ਨੇ ਜਿਹੜੇ, ਉਹਨਾਂ ਦੇ ਅੰਦਰ ਉੱਥੋਂ ਉੱਥੋਂ ਦੇ ਲੋਕਾਂ ਨੂੰ ਲਿਆ ਜਾਵੇ, ਜਿਹੜੀ ਅੱਛੀ ਸਿਚੁਏਸ਼ਨ, ਅੱਛੇ ਲੋਕ ਨੇ ਜਿਹੜੇ, ਤੇ ਇੱਥੇ ਸਾਡੇ ਮੁਲਕ ਦੇ ਅੰਦਰ ਕੰਮ ਕਰਾਇਆ ਜਾਵੇ। ਸੋ ਵੇਖਦੇ ਹਾਂ ਬਾਕੀ ਆਉਂਦੇ ਦਿਨਾਂ 'ਚ ਕੀ ਕੁਝ ਬਣਦਾ। ਬਾਕੀ ਹਾਲੇ ਤਾਂ Mark Carney ਨਵੇਂ ਨਵੇਂ ਆਏ ਨੇ ਤੇ ਨਵਾਂ ਨਵਾਂ ਆਉਂਦਾ ਤਾਂ ਬੜਾ ਬੜਾ ਬੰਦਾ ਬੜਾ ਕੁਛ ਕਰਦਾ, ਬੜੇ ਔਡਰ ਜਾਰੀ ਕਰਦਾ, ਤੇ ਆਉਂਦੇ ਆਉਂਦੇ ਸਮੇਂ 'ਚ ਵੇਖਾਂਗੇ ਵੀ ਕੀ ਕੁਛ ਕਰਦੇ ਨੇ, ਕਿੱਦਾਂ ਕੀ ਸਾਰਾ ਕੁਛ ਚੱਲਦਾ।
ਜੀ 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 ਜੀ। ਗੁਰਪ੍ਰੀਤ, ਇਹ ਤਾਂ ਕੈਨੇਡਾ ਤੇ ਭਾਰਤ ਦੀ ਜਿਹੜੀ ਹੈ ਆਪਸੀ ਰਿਸ਼ਤਿਆਂ ਦੀ ਗੱਲ ਸੀਗੀ, ਤਾਂ ਕੀ ਨਵੇਂ ਪ੍ਰਧਾਨ ਮੰਤਰੀ ਤੋਂ ਕੈਨੇਡਾ ਦੇ ਜਿਹੜੇ ਨਾਗਰਿਕ ਨੇ ਉਹ ਸੰਤੁਸ਼ਟ ਨੇ, ਖੁਸ਼ ਨੇ ਜਾਂ ਉਹ ਕਿਵੇਂ ਵੇਖਦੇ?
ਮੇਰੇ ਬਹੁਤ ਸਾਰੇ ਜਿਹੜੇ ਦੋਸਤ ਨੇ ਜਿਹੜੇ ਉਹ ਕੈਨੇਡਾ 'ਚ ਇਸ ਵੇਲੇ ਜੋਬ ਵੀ ਕਰਦੇ ਨੇ ਤੇ ਸਟੱਡੀ ਵੀ ਕਰਦੇ ਨੇ।
ਜੀ।
ਉਹਨਾਂ ਦਾ ਕਹਿਣਾ ਇਹੀ ਹੈ ਕਿ ਬੇਸ਼ੱਕ ਵੀ ਸਾਰੀਆਂ ਸਰਕਾਰਾਂ ਜਾਂ ਸਾਰੇ PM ਜਾਂ ਸਾਰੇ ਜਿੰਨੇ ਵੀ ਰਾਸ਼ਟਰਪਤੀ ਜੇ, ਉਹ ਸਭ ਇੱਕੋ ਹੀ ਹੁੰਦੇ ਨੇ, ਲੇਕਿਨ ਕਿਤੇ ਨਾ ਕਿਤੇ ਜਦੋਂ ਵੀ ਕੋਈ ਨਵਾਂ ਪ੍ਰਧਾਨ ਮੰਤਰੀ ਆਉਂਦਾ, ਨਵਾਂ ਨੇਤਾ ਆਉਂਦਾ, ਤੇ ਲੋਕਾਂ ਨੂੰ ਉਹਨਾਂ ਤੋਂ ਬਹੁਤ ਸਾਰੀਆਂ ਉਮੀਦਾਂ ਹੁੰਦੀਆਂ ਨੇ। ਲੋਕਾਂ ਨੂੰ ਉਮੀਦ ਹੁੰਦੀ ਆ ਵੀ ਕੁਛ ਨਾ ਕੁਛ ਕਰਨਗੇ।
ਜੀ।
ਲੋਕਾਂ ਨੂੰ ਇਹ ਵੀ ਉਮੀਦ ਆ ਵੀ ਜਿਸ ਤਰੀਕੇ ਦੇ ਨਾਲ ਉੱਥੇ ਕਮਰਿਆਂ ਦੀ ਘਾਟ ਆ, ਬੱਚੇ ਇੱਥੋਂ ਦੇ ਰਹਿ ਨਹੀਂ ਪਾ ਰਹੇ, ਉੱਥੋਂ ਦੇ ਲੋਕ ਔਖੇ ਨੇ, ਤੇ ਆਉਂਦੇ ਸਮੇਂ ਦੇ ਵਿੱਚ ਕਿੱਦਾਂ ਦਾ ਕੀ ਕੁਛ ਹੁੰਦਾ, ਇਹ ਤਾਂ ਉਹਨਾਂ ਦੇ ਅਹੁਦਾ ਸੰਭਾਲਣ ਤੋਂ ਬਾਅਦ ਅਤੇ ਸਾਰੀ ਸਿਚੁਏਸ਼ਨ ਦੇਖਣ ਤੋਂ ਬਾਅਦ, ਜਦੋਂ ਮੀਟਿੰਗਾਂ ਅਟੈਂਡ ਕਰਨਗੇ, ਉਹ ਮੁਲਕ ਦੇ ਹਾਲਾਤ ਨੂੰ ਸਮਝਣਗੇ।
ਬਿਲਕੁਲ। ਜੀ ਜੀ, ਬਾਅਦ 'ਚ ਹੀ ਪਤਾ ਲੱਗ। ਹਾਂਜੀ।
ਸਰ ਵੈਸੇ ਤਾਂ ਉਹਨਾਂ ਨੂੰ ਸਾਰਾ ਕੁਛ ਪਤਾ ਹੀ ਹੈ, ਜਦੋਂ ਮੁਲਕ ਦੇ ਹਾਲਾਤ ਨੂੰ ਸਮਝਣਗੇ, ਮੁਲਕ ਦਾ ਸਾਰਾ ਕੁਛ ਸਿਸਟਮ ਦੇਖਣਗੇ ਵੀ ਕੀ ਕੁਛ ਕਿਸ ਤਰੀਕੇ ਦੇ ਨਾਲ ਚੱਲਦਾ, ਵੀ Trudeau ਕਿਹੜੇ ਮਾੜੇ ਕੰਮ ਕਰਕੇ ਗਿਆ ਤੇ ਕਿਹੜੇ ਚੰਗੇ ਕੰਮ ਕਰਕੇ ਗਿਆ।
ਹਾਂਜੀ ਹਾਂਜੀ
ਜਿੰਨੀ ਦੇਰ ਤੱਕ ਉਹਦੀ ਕੁੰਡਲੀ ਨਹੀਂ ਫਰੋਲਦੇ, ਉਨੀ ਦੇਰ ਤੱਕ ਅਸੀਂ ਕੁਛ ਨਹੀਂ ਕਹਿ ਸਕਦੇ ਵੀ ਉੱਥੋਂ ਦੇ ਲੋਕਾਂ ਲਈ ਅੱਛੇ ਹੋਣਗੇ, ਬੁਰੇ ਹੋਣਗੇ।
ਬਿਲਕੁਲ।
ਉਮੀਦ ਤਾਂ ਇਹੀ ਕੀਤੀ ਜਾ ਸਕਦੀ ਹੈ ਕਿ Mark Carney ਨੇ ਜਿਹੜੇ ਜਿਨ੍ਹਾਂ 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 ਮੁਲਕਾਂ ਦੇ ਨਾਲ ਉਹਨਾਂ ਦੇ ਸੰਬੰਧ ਚੱਲ ਰਹੇ ਨੇ, ਭਾਰਤ ਹੋ ਗਿਆ, ਪਾਕਿਸਤਾਨ ਹੋ ਗਿਆ, ਚਾਈਨਾ ਹੋ ਗਿਆ, ਹੋਰ ਸਾਰੇ ਜਿੰਨੇ ਮੁਲਕ ਨੇ ਉਹਨਾਂ ਦੇ ਨਾਲ ਸੈਟਅਪ ਸਹੀ ਤਰੀਕੇ ਦੇ ਨਾਲ ਚੱਲੇ ਤਾਂ ਹੀ ਸਿਸਟਮ ਅੱਗੇ ਵਧ ਸਕਦਾ, ਕਿਉਂਕਿ ਕੈਨੇਡਾ ਵਰਗੇ ਮੁਲਕ ਦੇ ਵਿੱਚ ਬਹੁਤ ਸਾਰੇ ਵੱਡੀ ਗਿਣਤੀ 'ਚ ਪੰਜਾਬੀ ਜਿਹੜੇ ਨੇ ਲਹਿੰਦੇ ਤੇ ਚੜ੍ਹਦੇ ਪੰਜਾਬ ਤੋਂ ਜਿਹੜੇ ਨੇ ਵਸੇ ਹੋਏ ਨੇ।
ਜੀ
ਜੀ ਸੁਖਦੇਵ ਜੀ।
ਜੀ ਜੀ। ਤਾਂ ਤੁਸੀਂ ਸਾਡੇ ਪੰਜਾਬੀਆਂ ਨੂੰ ਹੋਰ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਮੈਂ ਤਾਂ ਇਹੀ ਸੁਨੇਹਾ ਦੇਣਾ, ਪਹਿਲੀ ਗੱਲ ਤਾਂ ਮੈਂ ਖੁਦ ਮਤਲਬ ਇਹੀ ਕਹਿੰਦਾ ਵੀ ਆਪਣੇ ਮੁਲਕ 'ਚ ਰਹਿ ਕੇ ਤੁਸੀਂ ਥੋੜ੍ਹਾ ਕਰ ਲਓਗੇ ਉਹ ਚੰਗਾ, ਤੁਹਾਡੀ ਇੱਥੇ ਸਰਦਾਰੀ ਹੈ, ਤੁਸੀਂ ਥੋੜ੍ਹਾ ਕਰ ਲਓਗੇ ਉਹ ਵਧੀਆ।
ਜੀ
ਅਤੇ ਜੇਕਰ ਵਿਦੇਸ਼ ਵੱਲ ਨੂੰ ਜਾਣਾ ਤੁਹਾਡਾ ਨਹੀਂ ਸਰਦਾ ਤਾਂ ਇੱਕ ਅੱਧਾ ਜੀਅ ਜਾਓ ਅਤੇ ਕੰਮ ਦੇ ਬੇਸ 'ਤੇ ਜਾਓ ਅਤੇ ਆਪਣਾ ਮੁਲਕ ਕਦੇ ਨਾ ਛੱਡੋ, ਆਪਣੀ ਧਰਤੀ ਨਾ ਕਦੇ ਛੱਡੋ, ਆਪਣੀ ਧਰਤੀ 'ਤੇ ਰਹੋ, ਆਪਣੀ ਧਰਤੀ ਨਾਲ ਜੁੜੇ ਰਹੋ।
ਜੀ ਜੀ
ਆਪਣੀ ਧਰਤੀ ਨਾਲ ਜੁੜੇ ਰਹੋਗੇ ਤਾਂ ਤੁਹਾਡੀ ਅਗਲੀ ਪੀੜ੍ਹੀ ਬਚ ਜਾਏਗੀ। ਅਗਰ ਤੁਸੀਂ ਆਪਣੀ ਧਰਤੀ ਨਾਲ ਨਹੀਂ ਜੁੜੇ, ਤੁਹਾਡੀ ਅਗਲੀ ਪੀੜ੍ਹੀ ਨਹੀਂ ਬਚ ਸਕੇਗੀ, ਕਿਉਂਕਿ ਜਿਹੋ ਜਿਹੇ ਹਾਲਾਤ, ਜਿਹੋ ਜਿਹਾ ਕੁਛ ਚੱਲ ਰਿਹਾ, ਬਾਹਰ ਦੀਆਂ ਤਾਕਤਾਂ ਜਿਸ ਤਰੀਕੇ ਦੇ ਨਾਲ ਸਟੇਟ ਨੂੰ, ਪੰਜਾਬੀ ਨੂੰ, ਪੰਜਾਬ ਨੂੰ ਖਤਮ ਕਰਨ 'ਤੇ ਲੱਗੀਆਂ ਹੋਈਆਂ ਨੇ, ਉੱਥੋਂ ਤਾਂ ਇਹੀ ਕੁਛ ਲੱਗਦਾ ਕਿ ਸਾਨੂੰ ਸਾਡੇ ਪੰਜਾਬ ਦੇ ਅੰਦਰ ਰਹਿ ਕੇ ਸਭ ਕੁਛ ਕਰਨਾ ਪੈਣਾ ਅਤੇ ਜਿਹੜਾ ਕੰਮ ਅਸੀਂ ਬਾਹਰੀ ਲੋਕਾਂ ਤੋਂ ਕਰਵਾ ਰਹੇ ਉਹ ਸਾਨੂੰ ਖੁਦ ਨੂੰ ਕਰਨਾ ਪੈਣਾ, ਫਿਰ ਜਾ ਕੇ ਸਾਰੀ ਜਿਹੜਾ ਸਿਸਟਮ ਸੈੱਟ ਹੋ ਸਕਦਾ, ਸਾਰਾ ਸਿਸਟਮ ਸੁਧਾਰ ਹੋ ਸਕਦਾ।
ਜੀ।